ਐਡਵੋਕੇਟ ਫਾਰ ਜਸਟਿਸ ਦੇ ਨਾਮ ਦੇ ਬੈਨਰ ਦੇ ਹੇਠਾਂ ਇੱਕ ਮੈਮੋਰੈਂਡਮ ਭੇਜਿਆ, ਜਿਹਦੇ ਵਿੱਚ ਅਸੀਂ ਇਹ ਇਨਸੀਡੈਂਟ ਨੂੰ ਪੂਰਾ ਕੰਡੈਮ ਕੀਤਾ। ਦੂਸਰਾ, ਉਹਨਾਂ ਨੂੰ ਕਿਹਾ ਵੀ ਇਹੋ ਜਿਹੇ ਇਨਸੀਡੈਂਟ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਇੱਕ ਦਿਨ ਬਲੈਕ ਡੇ ਆਬਜ਼ਰਵ ਹੋਣਾ ਚਾਹੀਦਾ, ਜਿਹਦੇ ਵਿੱਚ ਹਰ ਇੱਕ ਵਕੀਲ ਜੋ ਇਸ ਪ੍ਰੈਮਿਸਿਸ ਦੇ ਵਿੱਚ ਆ ਰਿਹਾ ਹੈ ਜਾਂ ਕੋਰਟ ਦੇ ਵਿੱਚ ਅਪੀਅਰ ਹੋ ਰਿਹਾ ਹੈ, ਉਹ ਇੱਕ ਬਲੈਕ ਬੈਜ ਲਾ ਕੇ ਕੋਰਟ ਦੇ ਵਿੱਚ ਅਪੀਅਰ ਹੋਵੇ।
ਕਿਆ ਸਾਡੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਕਿ ਜਿੱਥੇ ਅਸੀਂ ਜਾ ਕੇ ਥੋੜ੍ਹੇ ਸਕੂਨ ਦੇ ਪਲ ਬਿਤਾਉਣੇ ਚਾਹੁੰਦੇ ਹਾਂ, ਪਰ ਉੱਥੇ ਸਾਡੀ ਕੋਈ ਵੀ ਸੇਫਟੀ ਨਹੀਂ ਹੈ? ਇਹ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੀ ਸਰਕਾਰ ਕੁਝ ਵੀ ਇਹਦੇ ਵਾਸਤੇ ਨਹੀਂ ਕਰ ਰਹੀ। ਇਸ ਤੋਂ ਪਹਿਲਾਂ ਵੀ ਉਹ ਕਿਤੇ ਨਾ ਕਿਤੇ ਤੇ ਰੁਕੇ ਹੋਣਗੇ, ਕਿਤੇ ਨਾ ਕਿਤੇ ਤੇ ਉਹਨਾਂ ਨੂੰ ਪਨਾਹ ਦਿੱਤੀ ਹੋਏਗੀ ਇਹਦੇ ਵਾਸਤੇ, ਪਰ ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਇਹਦੀ ਸੇਫਟੀ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ।
Pahalgam 'ਚ ਜਿਸ ਤਰੀਕੇ ਨਾਲ 22 ਅਪ੍ਰੈਲ ਨੂੰ ਸੈਲਾਨੀ ਜਿਹੜੇ ਉੱਥੇ ਘੁੰਮਣ ਗਏ ਸੀ, ਉਹਨਾਂ ਦਾ ਮਰਡਰ ਕੀਤਾ ਗਿਆ, ਉਹਨਾਂ ਦੀ ਹੱਤਿਆਵਾਂ ਕੀਤੀਆਂ ਗਈਆਂ, ਜੋ ਟੈਰਰਿਸਟ ਅਟੈਕ ਆਇਆ, ਉਹਨੂੰ ਲੈ ਕੇ ਪੂਰੇ ਹਿੰਦੁਸਤਾਨ 'ਚ ਤਾਂ ਰੋਸ਼ ਹੈਗਾ ਹੀ ਹੈ, ਲੇਕਿਨ ਹੁਣ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਜਿਹੜੇ ਐਡਵੋਕੇਟਸ ਹੈਗੇ ਨੇ, ਉਹ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਕਾਫੀ ਰੋਸ 'ਚ ਹੈਗੇ ਨੇ। ਅਸੀਂ ਗੱਲ ਕਰਦੇ ਹਾਂ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਫਾਰਮਰ ਪ੍ਰੈਜ਼ੀਡੈਂਟ ਸੰਤੋਖਵਿੰਦਰ ਸਿੰਘ ਨਾਭਾ ਜੀ। ਨਾਭਾ ਸਾਹਿਬ, ਜਿਹੜਾ ਇਸ਼ੂ ਸੀਗਾ, ਜਿਹੜਾ ਟੈਰਰਿਸਟ ਅਟੈਕ ਹੋਇਆ, ਪੂਰੇ ਕੰਟਰੀ 'ਚ ਉਹਨੂੰ ਲੈ ਕੇ ਕਾਫੀ ਗੁੱਸਾ ਹੈ। ਹੁਣ ਹਾਈ ਕੋਰਟ ਬਾਰ ਐਸੋਸੀਏਸ਼ਨ ਨੇ ਵੀ ਕੁਝ ਮੈਮੋਰੈਂਡਮ ਦਿੱਤੇ ਨੇ। ਕੀ ਮੰਗ ਹੈਗੀ ਹੈ ਤੁਹਾਡੀ? ਕਿਹਨਾਂ ਨੂੰ ਮੈਮੋਰੈਂਡਮ ਦਿੱਤਾ ਗਿਆ?
ਇਹ ਇੱਕ ਗੁੱਸਾ ਵੀ ਹੈ ਤੇ ਗੁੱਸੇ ਦੇ ਨਾਲ ਨਾਲ ਇੱਕ ਬਹੁਤ ਵੱਡਾ ਰੋਸ ਵੀ ਹੈ। As a member of legal fraternity ਇਹ ਸਾਡਾ ਫਰਜ਼ ਬਣਦਾ ਹੈ, ਇਸ ਟਾਈਮ ਦੇ ਉੱਤੇ, ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਦੁਨੀਆ ਦੇ ਨਾਲ, ਮੁਲਕ ਦੇ ਨਾਲ ਤੇ ਜਿਹੜੀਆਂ ਉਹ 26 ਜਾਨਾਂ ਗਈਆਂ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਖੜੀਏ। ਇਸ ਕਰਕੇ ਬਾਰ ਐਸੋਸੀਏਸ਼ਨ ਨੇ, ਹਾਈ ਕੋਰਟ ਬਾਰ ਐਸੋਸੀਏਸ਼ਨ ਨੇ ਵੀ ਇਸ ਇਨਸੀਡੈਂਟ ਨੂੰ ਕੰਡੈਮ ਕਰਦੇ ਹੋਏ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਸੀਗਾ ਪਿਛਲੇ ਦਿਨਾਂ ਦੇ ਵਿੱਚ, ਤੇ ਅਸੀਂ ਵੀ ਇੱਕ ਗਵਰਨਰ ਸਾਹਿਬ ਨੂੰ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਇੱਕ ਰੈਜ਼ੋਲੂਸ਼ਨ ਦਿੱਤਾ ਹੈ, ਜਿਹਦੇ ਵਿੱਚ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਮੈਂਬਰਸ, ਜਿਹੜੇ ਹਾਈ ਕੋਰਟ ਦੇ ਵਕੀਲ ਨੇ, ਉਹਨਾਂ ਵੱਲੋਂ ਸਿਗਨੇਚਰ ਮੁਹਿੰਮ ਚਲਾ ਕੇ, ਸਿਗਨੇਚਰ ਕਰਵਾ ਕੇ ਐਡਵੋਕੇਟ ਫਾਰ ਜਸਟਿਸ ਦੇ ਨਾਮ ਦੇ ਬੈਨਰ ਦੇ ਹੇਠਾਂ ਇੱਕ ਮੈਮੋਰੈਂਡਮ ਭੇਜਿਆ, ਜਿਹਦੇ ਵਿੱਚ ਅਸੀਂ ਇਹ ਇਨਸੀਡੈਂਟ ਨੂੰ ਪੂਰਾ ਕੰਡੈਮ ਕੀਤਾ। ਦੂਸਰਾ, ਉਹਨਾਂ ਨੂੰ ਕਿਹਾ ਵੀ ਇਹੋ ਜਿਹੇ ਇਨਸੀਡੈਂਟ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਇਹਦੇ ਨਾਲ ਨਾਲ ਇੱਕ ਸਾਡੀ Bar Association Punjab and Haryana High Court ਨੂੰ ਵੀ ਇੱਕ ਰਿਪਰੈਜ਼ੈਂਟੇਸ਼ਨ ਸਾਡੀ ਗਈ ਹੈ ਕਿ ਆਉਣ ਵਾਲੇ ਹਫਤੇ ਦੇ ਵਿੱਚ ਇੱਕ ਦਿਨ ਬਲੈਕ ਡੇ ਆਬਜ਼ਰਵ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਹਰ ਇੱਕ ਵਕੀਲ ਜੋ ਇਸ ਪ੍ਰੈਮਿਸਿਸ ਦੇ ਵਿੱਚ ਆ ਰਿਹਾ ਹੈ ਜਾਂ ਕੋਰਟ ਦੇ ਵਿੱਚ ਅਪੀਅਰ ਹੋ ਰਿਹਾ ਹੈ, ਉਹ ਇੱਕ ਬਲੈਕ ਬੈਜ ਲਾ ਕੇ ਕੋਰਟ ਦੇ ਵਿੱਚ ਅਪੀਅਰ ਹੋਵੇ ਤੇ ਆਪਣਾ ਇੱਕ ਰੋਸ ਜ਼ਾਹਰ ਕਰੇ। ਇਸ ਨੂੰ ਇੱਕ ਰੋਸ ਡੇ ਜਾਂ ਬਲੈਕ ਡੇ ਦੇ ਨਾਮ ਦੇ ਨਾਲ ਇੱਕ ਇਹ ਦਿਨ ਮੁਕਰਰ ਹੋਣਾ ਚਾਹੀਦਾ। ਇਹ ਅਸੀਂ ਰਿਪਰੈਜ਼ੈਂਟੇਸ਼ਨ ਬਾਰ ਐਸੋਸੀਏਸ਼ਨ ਨੂੰ ਦੇਣ ਜਾ ਰਹੇ ਹਾਂ।
ਕਿਉਂਕਿ ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਸਾਰੇ ਐਡਵੋਕੇਟਸ ਨੇ ਬੈਜ ਵੀ ਲਾਏ ਨੇ, ਜਿਸ ਤਰੀਕੇ ਨਾਲ ਰੋਸ਼ ਪ੍ਰਗਟ ਕੀਤਾ ਗਿਆ, ਸਾਰੇ ਐਡਵੋਕੇਟਸ ਨਾਲ ਹੈਗੇ ਨੇ ਤੇ ਅਸੀਂ ਬਾਕੀ ਵੀ। ਜੀ ਮੈਡਮ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜਿਹੜਾ Pahalgam ਦਾ ਇਨਸੀਡੈਂਟ ਹੋਇਆ, ਐਡਵੋਕੇਟਸ ਵੀ ਮੰਗ ਰਹੇ?
ਬਿਲਕੁਲ, ਇਹ ਬੜੇ ਦੁੱਖ ਦੇ ਨਾਲ ਕਹਿ ਸਕਦੀ ਹਾਂ ਮੈਂ ਕਿ ਉੱਥੇ ਜਿਹੜਾ ਟੈਰਰਿਸਟ ਅਟੈਕ ਹੋਇਆ ਟੂਰਿਜ਼ਮ ਦੇ ਉੱਪਰ, ਉਹ ਬਹੁਤ ਬਹੁਤ ਦੁੱਖ ਭਰੀ ਕਹਾਣੀ ਹੈ, ਕਿਉਂਕਿ ਉੱਥੇ ਅਸੀਂ ਵੀ ਸੇਫ ਨਹੀਂ ਆ। ਕਿਆ ਸਾਡੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਕਿ ਜਿੱਥੇ ਅਸੀਂ ਜਾ ਕੇ ਥੋੜੇ ਸਕੂਨ ਦੇ ਪਲ ਬਿਤਾਣੇ ਚਾਹੁੰਦੇ ਆ, ਪਰ ਉੱਥੇ ਸਾਡੀ ਕੋਈ ਵੀ ਸੇਫਟੀ ਨਹੀਂ ਹੈ? ਇਹ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੀ ਸਰਕਾਰ ਕੁਝ ਵੀ ਇਹਦੇ ਵਾਸਤੇ ਨਹੀਂ ਕਰ ਰਹੀ। ਅਗਰ ਉਹ ਅਟੈਕ ਹੋਇਆ ਤੇ ਇਸ ਤੋਂ ਪਹਿਲਾਂ ਵੀ ਉਹ ਕਿਤੇ ਨਾ ਕਿਤੇ ਤੇ ਰੁਕੇ ਹੋਣਗੇ, ਕਿਤੇ ਨਾ ਕਿਤੇ ਤੇ ਉਹਨਾਂ ਨੂੰ ਪਨਾਹ ਦਿੱਤੀ ਹੋਏਗੀ ਇਹਦੇ ਵਾਸਤੇ। ਪਰ ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਇਹਦੀ ਸੇਫਟੀ ਵਾਸਤੇ ਕੁਝ ਨਾ ਕੁਝ ਕਰਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਤੇ ਮੈਂ ਇਸ ਦੇ ਨਾਲ।
ਜਿਹੜੇ ਐਡਵੋਕੇਟਸ ਹੈਗੇ ਨੇ, ਉਹ ਪੂਰਾ ਅਗਲਾ ਹਫਤਾ ਇੱਕ ਦਿਨ ਤੈਅ ਮੰਗਦੇ ਨੇ ਕਿ ਇੱਕ ਦਿਨ ਤੈਅ ਕੀਤਾ ਜਾਵੇ ਜਿਸ ਦਿਨ ਕਿ ਬਲੈਕ ਡੇ ਆਬਜ਼ਰਵ ਕੀਤਾ ਜਾਵੇ। ਹਜੇ ਮੰਗ ਕੀਤੀ ਹੈ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਪਾਸੋਂ। ਜਿਹੜਾ ਤੁਸੀਂ ਦਿਨ ਦੀ ਗੱਲ ਕਰ ਰਹੇ ਹੋ ਕਿ ਹਰ ਸਾਲ ਮਨਾਇਆ ਜਾਵੇ, ਕਿਉਂਕਿ ਇਹ ਬੜਾ ਵੱਡਾ ਇਨਸੀਡੈਂਟ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਮਾਸੂਮਾਂ ਦੀ ਜਾਨਾਂ ਗਈਆਂ, ਮੰਗ ਜਿਹੜੀ ਹੈਗੀ ਹੈ ਕਾਰਵਾਈ, ਸਖਤ ਕਾਰਵਾਈ ਦੀ ਤੇ ਸਾਰੇ ਪਾਸੇ ਮੰਗ। ਤੁਹਾਡੇ ਪਾਸੋਂ ਕੀ ਮੰਗ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਵੇ?
ਦੇਖੋ, ਅੱਤਵਾਦ ਦਾ ਕੋਈ ਵੀ ਮਜ਼ਹਬ ਨਹੀਂ ਹੁੰਦਾ। ਇਹ ਜੋ ਮਾੜੀ ਘੜੀ ਸਾਡੇ ਦੇਸ਼ 'ਚ ਵਾਪਰੀ ਹੈ, ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਵਾਪਰੀ ਹੈ, ਇਹ ਸਾਡੇ ਦੇਸ਼ ਲਈ ਹੀ ਮੰਦਭਾਗਾ ਦਿਨ ਨਹੀਂ, ਪੂਰੇ ਜਗਤ ਵਾਸਤੇ ਮੰਦਭਾਗਾ ਦਿਨ ਹੈ। ਇਹ ਮਾਸੂਮ ਜਾਨਾਂ ਜਿਹੜੀਆਂ ਗਈਆਂ ਨੇ, ਉਹਨਾਂ ਵਾਸਤੇ ਜਿਹੜਾ ਆਪ ਜੀ ਨੇ ਕਿਹਾ ਕਿ ਬਲੈਕ ਡੇ ਕਿਹੜਾ ਮੁਕਰਰ ਕੀਤਾ ਜਾਏ, ਦੇਖਿਆ ਜਾਏ ਤਾਂ ਉਹੀ ਦਿਨ ਬਲੈਕ ਡੇ ਹੈ ਜਿਸ ਦਿਨ ਇਹ ਜਾਨਾਂ ਗਈਆਂ ਨੇ, ਜਿਸ ਦਿਨ ਇਹ ਬਹੁਤ ਵੱਡਾ ਹਾਦਸਾ ਸਾਡੇ ਦੇਸ਼ ਦੇ ਭੋਲੇ ਭਾਲੇ ਲੋਕਾਂ ਦੇ ਨਾਲ ਉਸ ਕਸ਼ਮੀਰ ਦੀ ਸਰਜ਼ਮੀਨ ਤੇ ਹੋਇਆ ਹੈਗਾ ਹੈ। ਜਿੱਥੋਂ ਕਿ ਮੇਰੇ ਵਕੀਲ ਸਾਹਿਬਾਨ, ਮੇਰੇ ਵੱਡੇ ਭਰਾ ਨੇ ਇਹ ਜ਼ਿਕਰ ਕੀਤਾ ਕਿ ਅਸੀਂ ਇਹ ਇੱਕ ਕਾਲਾ ਬੈਜ ਲਗਾ ਕੇ ਅਸੀਂ ਕੋਰਟ ਦੇ ਵਿੱਚ ਐਡਰੈਸ ਕਰਾਂਗੇ। ਇਹ ਇੱਕ ਮੈਸੇਜ ਹੈ, ਇਹ ਸਾਰੇ ਜਗਤ ਨੂੰ ਇੱਕ ਮੈਸੇਜ ਹੈ ਕਿ ਇਹ ਲੀਗਲ ਫਰਟਰਨਿਟੀਜ਼ ਨੇ ਇਸ ਚੀਜ਼ ਨੂੰ ਬਹੁਤ ਪੁਰਜ਼ੋਰ ਆਪਣੇ ਦਿਲ ਤੇ ਲੈ ਕੇ ਔਰ ਇਹ ਭਾਵੁਕ ਹੋ ਕੇ ਇਹ ਸਰਕਾਰ ਦਾ ਦਰਵਾਜ਼ਾ ਖੜਕਾਉਣ ਦਾ ਉਪਰਾਲਾ ਕੀਤਾ ਇਸ ਮੈਮੋਰੈਂਡਮ ਦੇ ਥਰੂ ਗਵਰਨਰ ਸਾਹਿਬ ਨੂੰ। ਔਰ ਅਸੀਂ ਸਾਡੀ ਬਾਰ ਨੇ ਆਲਰੇਡੀ ਇਹ ਰੈਜ਼ੋਲੂਸ਼ਨ ਪਾਸ ਕਰਕੇ ਇਹ ਗੱਲ ਕਲੀਅਰ ਕੀਤੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਰੋਕਥਾਮ ਕਰਨ ਵਾਸਤੇ, ਰੋਕਣ ਵਾਸਤੇ ਇੱਕ ਸਖਤ ਤੋਂ ਸਖਤ ਕਾਨੂੰਨ ਬਣੇ, ਸੋ that ਕਿ ਸਾਡੀਆਂ ਜਾਨਾਂ, ਭੋਲੇ ਭਾਲੇ ਮਜ਼ਲੂਮ ਲੋਕਾਂ ਦੀਆਂ ਜਾਨਾਂ ਅਗਲੇ ਆਉਣ ਵਾਲੇ ਸਾਡੀਆਂ ਜਨਰੇਸ਼ਨ ਵਾਸਤੇ ਸੇਫ ਗਾਰਡ ਬਣ ਕੇ ਉੱਭਰ ਕੇ ਬਾਹਰ ਆਉਣ।
ਕਿਉਂਕਿ ਦੇਖਿਆ ਜਾਵੇ ਤਾਂ ਕਾਨੂੰਨ ਤਾਂ ਆਲਮੋਸਟ ਸਾਰੇ ਹੀ ਹੈਗੇ ਨੇ, ਜਿੰਨੇ ਜਿਸ ਤਰੀਕੇ ਦਾ ਅਟੈਕ ਹੋਇਆ, ਉਹਦੇ ਤੇ ਜਿਹੜੀ ਐਕਸ਼ਨ ਲੈਣਾ ਉਹ ਤਾਂ ਲੈਣਾ ਹੀ ਹੈ। ਲੇਕਿਨ ਜਿਹੜਾ ਤੁਸੀਂ ਬਲੈਕ ਡੇ ਦੀ ਮੰਗ ਕੀਤੀ ਹੈ, ਇਹਦੇ ਵਾਸਤੇ ਬਾਰ ਕੌਂਸਲ ਦੇ ਪਾਸੋਂ ਵੀ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਹੈ? ਕਿਉਂਕਿ ਜੇ ਬਾਰ ਕੌਂਸਲ ਦੀ ਤਰਫ ਤੋਂ ਇਸ ਤਰੀਕੇ ਦਾ ਕੋਈ ਪ੍ਰਪੋਜ਼ਲ ਆਉਂਦਾ ਹੈ ਤਾਂ ਉਹ ਸਾਰੇ ਪੰਜਾਬ, ਹਰਿਆਣਾ, ਚੰਡੀਗੜ੍ਹ ਤੇ ਲਾਗੂ ਹੋ ਸਕਦਾ, ਸਾਰੇ ਐਡਵੋਕੇਟ ਉਹਦੇ ਸ਼ਾਮਿਲ ਹੋ ਸਕਦੇ ਨੇ।
ਨਹੀਂ, ਬਿਲਕੁਲ, ਇਸ ਤਰ੍ਹਾਂ ਦਾ ਇੱਕ ਜਿਹੜਾ ਅਸੀਂ ਬਾਰ ਐਸੋਸੀਏਸ਼ਨ ਨੂੰ ਅਸੀਂ ਮੈਮੋਰੈਂਡਮ ਦੇ ਰਹੇ ਹਾਂ, ਇਸ ਤਰ੍ਹਾਂ ਦਾ ਹੀ ਸੇਮ ਮੈਮੋਰੈਂਡਮ, ਇਹਦੀ ਹੀ ਕਾਪੀ ਇੱਕ ਬਾਰ ਕਾਉਂਸਲ ਨੂੰ ਵੀ ਜਾਊਗੀ, ਤਾਂ ਕਿ ਇਹ ਪੂਰੇ ਤਿੰਨੋਂ ਸਟੇਟਾਂ ਦੇ ਵਿੱਚ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਇੱਕ ਦਿਨ ਬਲੈਕ ਡੇ ਆਬਜ਼ਰਵ ਕੀਤਾ ਜਾਵੇ। ਇਹ ਅਸੀਂ ਮੈਮੋਰੈਂਡਮ ਉਹਨਾਂ ਨੂੰ ਵੀ ਦੇਣ ਜਾ ਰਹੇ ਹਾਂ।
ਐਕਸ਼ਨ ਦੀ ਜਿਹੜੀ ਗੱਲ ਕੀਤੀ ਜਾਏ, ਭਾਰਤ ਸਰਕਾਰ ਕਈ ਐਕਸ਼ਨ ਲੈ ਚੁੱਕੀ ਹੈ, ਜਿਵੇਂ ਕਿ ਮੇਨ ਆ ਚੁੱਕੇ ਨੇ ਕਿ ਜਿਵੇਂ ਇੰਡਸ ਵਾਟਰ ਟ੍ਰੀਟੀ ਨੂੰ ਕੈਪਟ ਇਨ ਅਬੇਅੰਸ ਰੱਖਿਆ ਤੇ ਬਾਕੀ ਐਕਸ਼ਨ ਲਿੱਤੇ ਗਏ। ਤੁਹਾਡੀ ਤਰਫ ਤੋਂ ਹੋਰ ਕੀ ਐਕਸ਼ਨ? ਕਿਉਂਕਿ ਕੰਟਰੀ 'ਚ ਬਹੁਤ ਰੋਸ਼ ਹੈ ਆਮ ਲੋਕਾਂ 'ਚ। ਐਕਸ਼ਨ ਕਿਸ ਤਰੀਕੇ ਦਾ ਵਕੀਲ ਮੰਗਦੇ ਹੈਗੇ ਨੇ?
ਦੇਖੋ, ਐਕਸ਼ਨ ਤਾਂ ਜਿਹੜੀ ਲੋਕਾਂ ਦਾ ਸੈਂਟੀਮੈਂਟ ਹੈ, ਅੱਜ ਦੇ ਟਾਈਮ ਦੇ ਵਿੱਚ ਜੋ ਸੈਂਟੀਮੈਂਟ ਹੈ, ਉਹ ਇਹੀ ਹੈ ਵੀ ਇਹਦੇ ਨਾਲ ਇਹਦਾ ਇੱਕ ਰਿਟੈਲੀਏਸ਼ਨ, ਸਟਰੋਂਗ ਰਿਟੈਲੀਏਸ਼ਨ ਹੋਣਾ ਚਾਹੀਦਾ। ਚਾਹੇ ਉਹ ਜਿੰਨੇ ਵੀ ਜੋ ਇੱਥੇ ਟੈਰਰਿਸਟ ਆਲਰੇਡੀ ਇੰਡੀਆ ਦੀ ਧਰਤੀ ਦੇ ਉੱਤੇ ਆ ਚੁੱਕੇ ਨੇ ਜਾਂ ਵੜ ਚੁੱਕੇ ਨੇ, ਉਹਨਾਂ ਦੇ ਖਿਲਾਫ ਆਲਰੇਡੀ ਹੋ ਰਹੇ ਆ। ਪਿਛਲੇ ਕਈ 22 ਤਰੀਕ ਤੋਂ ਬਾਅਦ ਕਈ ਇਹੋ ਜਿਹੇ ਇਨਸੀਡੈਂਟ ਹੋਏ ਆ ਜਿਹਦੇ ਵਿੱਚ ਟੈਰਰਿਸਟ ਨੂੰ ਐਨਕਾਊਂਟਰ ਕਰਕੇ ਮਾਰਿਆ ਗਿਆ ਤੇ ਕੀਤਾ ਗਿਆ। ਇਸ ਤਰ੍ਹਾਂ ਦੇ ਹੀ ਇਨਸੀਡੈਂਟ ਹੁੰਦੇ ਨੇ। ਬਾਕੀ ਆਲਰੇਡੀ ਜਿਹੜੀ ਜਿਵੇਂ ਟ੍ਰੀਟੀ ਸੀਗੀ, ਉਹਨੂੰ ਵਾਟਰ ਟ੍ਰੀਟੀ, ਉਹਨੂੰ ਖਤਮ ਕੀਤਾ ਗਿਆ ਤੇ ਇਹ ਇੱਕ ਸਟਰੋਂਗ ਮੈਸੇਜ ਹੈ ਜੋ ਇੱਕ ਗਵਰਨਮੈਂਟ ਨੇ ਦਿੱਤਾ ਹੈ ਪੂਰੀ ਦੁਨੀਆ ਨੂੰ ਕਿ ਜੋ ਇਸ ਮੁਲਕ ਦੇ ਨਾਲ ਟੱਕਰ ਲਊਗਾ ਤਾਂ ਉਹਦਾ ਹਸ਼ਰ ਮਾੜਾ ਹੋਊਗਾ।
ਸ਼ੁਕਰੀਆ। ਤੇ ਇਹ ਸੀ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਐਡਵੋਕੇਟਸ ਮੈਂਬਰਸ, ਜਿਹੜੇ ਕਿ ਇਸ ਪੂਰੀ ਘਟਨਾ ਨੂੰ ਲੈ ਕੇ ਕਾਫੀ ਰੋਸ 'ਚ ਹੈਗੇ ਨੇ। ਹੁਣ ਇਹ ਤੈਅ ਕੀਤਾ ਜਾ ਰਿਹਾ ਕਿ ਇੱਕ ਬਲੈਕ ਡੇ ਆਬਜ਼ਰਵ ਕੀਤਾ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਮਾਸੂਮ ਜਾਨਾਂ ਗਈਆਂ ਨੇ, ਉਹਨਾਂ ਨੂੰ ਇੱਕ ਸ਼ਰਧਾਂਜਲੀ ਦਿੱਤੀ ਜਾਵੇ। ਹਾਈ ਕੋਰਟ ਬਾਰ ਐਸੋਸੀਏਸ਼ਨ ਦੀ ਤਰਫ ਤੋਂ ਗਵਰਨਰ ਨੂੰ ਵੀ ਲੈਟਰ ਦਿੱਤਾ ਗਿਆ ਹੈ, ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਗਈ ਹੈ ਕਿ ਸਟਰੋਂਗ ਐਕਸ਼ਨ ਜ਼ਰੂਰ ਲਿੱਤਾ ਜਾਵੇ, ਤਾਂ ਕਿ ਇੱਕ ਮੂੰਹ ਤੋੜ ਜਵਾਬ ਉਹਨਾਂ ਲੋਕਾਂ ਨੂੰ, ਉਹ ਅਨਸਰਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਕੈਮਰਾਮੈਨ ਤੇਜਿੰਦਰ ਦੇ ਨਾਲ ਪ੍ਰੀਤ ਮਹਿਤਾ, PTC news, Chandigarh.